ਅੱਜ ਆਪਾਂ ਗੱਲ ਕਰਦੇ ਹਾਂ ਚਿੰਤਨ ਦੀ, ਜੋ ਕਿ ਸਾਡੇ ਹੀ ਮਨ ਵਿੱਚ ਜਾਂ ਕਹੀਏ ਮਾਈਂਡ ਦੇ ਅੰਦਰ ਚੱਲਦਾ। ਸਾਨੂੰ ਸਾਡੇ ਪਰਮਾਤਮਾ ਨੇ ਇੱਕ ਐਸੀ ਸ਼ਕਤੀ ਬਖਸ਼ੀ ਹੈ, ਜੇਕਰ ਸਾਨੂੰ ਇਹਦਾ ਇਸਤੇਮਾਲ ਕਰਨ ਦੀ ਜੁਗਤ ਮਿਲ ਜਾਵੇ ਨਾ, ਤੇ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਹਰ ਉਹ ਸ਼ੈ ਪ੍ਰਾਪਤ ਕਰ ਸਕਦੇ ਹਾਂ ਜਿਹਦੇ ਲਈ ਸਾਡਾ ਮਨ ਲਲਚਾਉਂਦਾ ਹੈ ਜਾਂ ਕਈ ਵਾਰ ਯਤਨ ਕਰਦਾ ਹੈ, ਚਿਤਵਨੀਆਂ ਚਿਤਵਦਾ ਹੈ। ਕਿਉਂਕਿ ਸਾਡਾ ਚਿੰਤਨ ਜੋ ਕਿ ਸਾਡੇ ਇੱਥੇ ਚੱਲਦਾ ਰਹਿੰਦਾ ਹਰ ਵਕਤ, ਉਹ ਇੱਕ ਐਸੀ ਸ਼ਕਤੀ ਹੈ, ਜੇਕਰ ਉਹਨੂੰ ਥੋੜ੍ਹਾ ਜਿਹਾ ਸਾਧ ਲਿਆ ਜਾਵੇ ਤੇ ਸਾਡੀ ਜ਼ਿੰਦਗੀ ਦੇ ਰਸਤੇ ਵਿੱਚ ਹਰ ਉਹ ਸ਼ੈ ਸਾਡੇ ਅੱਗੇ ਹੋਵੇਗੀ ਜਿਹਦੇ ਲਈ ਅਸੀਂ ਯਤਨ ਕਰ ਰਹੇ ਹਾਂ। ਹੁੰਦਾ ਕਿਵੇਂ ਆ? ਕਿਉਂਕਿ ਪਰਮਾਤਮਾ ਨੇ ਸਾਡੇ ਮਨ ਅੰਦਰ, ਜਾਂ ਸ਼ਬਦ ਅਸੀਂ ਮਾਈਂਡ ਵਰਤ ਲਈਏ, ਉਹਦੇ ਵਿੱਚ ਇੱਕ ਐਸੀ ਖੇਡ ਪਾਈ ਹੈ, ਜੋ ਕੁਝ ਵੀ ਅਸੀਂ ਆਪਣੇ ਮਾਈਂਡ ਵਿੱਚ ਵਾਰ-ਵਾਰ ਚਿਤਵਦੇ ਹਾਂ, ਵਾਰ-ਵਾਰ ਖਿਆਲ ਪ੍ਰਗਟ ਕਰਦੇ ਹਾਂ, ਉਹ ਭਾਵੇਂ ਨੈਗੇਟਿਵ ਜਾਂ ਪੋਜ਼ੀਟਿਵ, ਥੋੜ੍ਹੇ ਜਿਹੇ ਸਮੇਂ ਤੋਂ ਬਾਅਦ ਉਹੀ ਖਿਆਲ ਪ੍ਰਤੱਖ ਰੂਪ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਘਟਨਾ ਬਣ ਕੇ ਵਰਤਣਾ ਸ਼ੁਰੂ ਹੋ ਜਾਂਦਾ ਹੈ। ਸੋ ਜੇਕਰ ਅਸੀਂ ਉਹਨਾਂ ਖਿਆਲਾਂ ਨੂੰ ਪਹਿਲੇ ਥੋੜ੍ਹਾ ਜਿਹਾ ਸਾਧ ਕੇ ਤੇ ਫਿਰ ਉਸ ਪਾਸੇ ਦਾ ਚਿੰਤਨ ਸ਼ੁਰੂ ਕਰ ਦਈਏ, ਤੇ ਫਿਰ ਨਿਸ਼ਚੇ ਹੀ ਸਾਡੇ ਜੀਵਨ ਵਿੱਚ ਉਹ ਸਾਰੀ ਸ਼ੈ ਸਮੱਗਰੀ ਆ ਜਾਂਦੀ ਹੈ ਜਿਹਦੇ ਲਈ ਮਨੁੱਖ ਕਈ ਵਾਰ ਬਹੁਤ ਸਾਰੇ ਯਤਨ ਕਰਦਾ ਹੈ, ਪਰ ਉਹਨੂੰ ਮਿਲਦੀ ਨਹੀਂ। ਕਿਉਂਕਿ ਇਹ ਇੱਕ ਐਸੀ ਵੱਡੀ ਮਹਾ ਤਾਕਤ ਹੈ ਜਿਹਦੇ ਤੋਂ ਸਾਡੇ ਜੀਵਨ ਵਿੱਚ ਬਹੁਤ ਵੱਡੀਆਂ ਸਿੱਧੀਆਂ ਹੁੰਦੀਆਂ ਨੇ, ਪਰੰਤੂ ਇਹਨੂੰ ਵਰਤਣ ਦੇ ਲਈ ਵੀ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਸਮਝ ਚਾਹੀਦੀ ਹੈ, ਕਿਉਂਕਿ ਗੁਰਬਾਣੀ ਵਿੱਚ ਮਹਾਰਾਜ ਸਾਹਿਬ ਕਹਿੰਦੇ ਨੇ, ਜੈਸੀ ਮਨਸ਼ਾ ਤੈਸੀ ਦਸ਼ਾ।